ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨੂ ਰਾਏ, ਤੁਸੀਂ ਦੇਖ ਰਹੇ ਹੋ Sona TV Punjab. Sona TV Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅੱਜ ਐਮਐਲਏ DavinderjeetSinghLaddiDhose ਨੇ ਵਿਰੋਧੀਆਂ ਨੂੰ ਬਹੁਤ ਠੋਕ ਕੇ ਜਵਾਬ ਦਿੱਤਾ ਹੈ, ਦੇ ਵਿਰੁੱਧ ਮੁਹਿੰਮ ਚਲਾਈ ਹੈ ਤੇ ਨਾਲ ਹੀ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਢੋਸ ਦੇ ਉੱਤੇ ਇਲਜ਼ਾਮ ਲਾਏ ਸੀ ਉਹਨਾਂ ਦੇ ਬੰਦਿਆਂ ਦੇ ਉੱਤੇ ਵੀ। ਅੱਜ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਢੋਸ ਧਰਮਕੋਟ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਵਿਰੋਧੀਆਂ ਦੇ ਮੂੰਹ ਬੰਦ ਕਰ ਦਿੱਤੇ ਨੇ। ਉਹਨਾਂ ਨੇ ਚੈਲੰਜ ਕੀਤਾ ਕਿ ਵਿਰੋਧੀਆਂ ਨੂੰ ਬਿਲਕੁਲ ਤਿੱਖਾ ਚੈਲੰਜ ਹੈ, ਜਗ੍ਹਾ ਤੁਹਾਡੀ, ਟਾਈਮ ਤੁਹਾਡਾ, ਡਾਕਟਰਾਂ ਦੀ ਟੀਮ ਤੁਹਾਡੀ, ਤੇ ਕਰ ਲਓ ਹੁਣ ਸਾਡੇ ਡੋਪ ਟੈਸਟ, ਲੱਗ ਜਾਏਗਾ ਪਤਾ ਇਸ ਡੋਪ ਟੈਸਟ ਦੇ ਵਿੱਚ ਕੌਣ ਪਾਸ ਹੁੰਦਾ ਹੈ ਤੇ ਕੌਣ ਫੇਲ ਹੁੰਦਾ ਹੈ। ਹੁਣ ਇੱਥੋਂ ਪਤਾ ਲੱਗੂਗਾ ਕਿ ਜਿਹੜੀ ਵਿਰੋਧੀ ਧਿਰ ਆ, ਦੂਜੀ ਧਿਰ ਹੈ, ਜਿਨ੍ਹਾਂ ਨੇ ਚੈਲੰਜ ਕੀਤਾ ਸੀ, ਉਹ ਆਪਣੇ ਜਿਹੜੇ ਕਿ ਪੁਗਾਏ ਹੋਏ ਬੋਲਾਂ ਦੇ ਉੱਪਰ ਪਹਿਰਾ ਦੇਣਗੇ ਜਾਂ ਨਹੀਂ ਦੇਣਗੇ। 5 ਸਕੂਟਰੀਆਂ ਤੇ ਇੱਕ ਬੁਲਟ ਮੋਟਰਸਾਈਕਲ ਦੇਣ ਦੀ ਗੱਲ ਆਖੀ ਸੀ ਤੇ ਜਿਹੜੇ ਕਿ ਵਿਰੋਧੀ ਧਿਰ ਦੇ ਵੱਲੋਂ ਵੀਡੀਓ ਪਾ ਕੇ ਚੈਲੰਜ ਕੀਤਾ ਗਿਆ ਸੀ ਹਲਕਾ ਵਿਧਾਇਕ ਨੂੰ। ਹਲਕਾ ਵਿਧਾਇਕ ਦੇ ਨਾਲ ਡੋਪ ਟੈਸਟ ਆਪਣਾ ਵੀ ਕਰਵਾਉਂਦੇ ਨੇ ਜਾਂ ਨਹੀਂ ਕਰਵਾਉਂਦੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਚੱਲਦੇ ਹਾਂ, ਕਰਦੇ ਹਾਂ ਗੱਲਬਾਤ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਮੇਰੇ ਹਲਕਾ ਨਿਵਾਸੀ ਰਾਜੀ ਖੁਸ਼ੀ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਜਦੋਂ ਦੀ ਸਾਡੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਹੈ, ਵਿਰੋਧੀ ਪਾਰਟੀਆਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਖਿਸਕੀ ਹੈ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਵੇ। ਆ ਕੁਝ ਦਿਨ ਪਹਿਲਾਂ ਮੈਂ ਬਾਹਰ ਗਿਆ ਹੋਇਆ ਸੀ, ਅੱਜ ਹੀ ਵਾਪਸ ਆਇਆ। ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਜਿਹੜੇ ਮੇਰੇ ਵਿਰੋਧੀ ਨੇ ਐਕਸ ਐਮਐਲਏ ਸਤਿਕਾਰਯੋਗ ਸੁਖਜੀਤ ਸਿੰਘ ਜੀ ਲੋਹਗੜ੍ਹ, ਉਹਨਾਂ ਦੇ ਜਿਹੜੇ ਭਰਾਤਾ ਨੇ ਇਕਬਾਲ ਸਿੰਘ, ਜਿਹੜੇ ਕਿ USA ਰਹਿੰਦੇ ਨੇ, ਉਹਨਾਂ ਨੇ ਕਿਸੇ ਆਪਦੇ ਚਮਚਿਆਂ ਤੋਂ ਵੀਡੀਓ ਪਵਾਈ ਹੈ ਕਿ ਜਿਹੜੇ ਹਲਕਾ ਵਿਧਾਇਕ ਨੇ ਉਹ ਆਪਦਾ ਡੋਪ ਟੈਸਟ ਕਰਾਉਣ ਤੇ ਅਸੀਂ ਜੇ ਡੋਪ ਟੈਸਟ ਸਹੀ ਨਿਕਲਿਆ ਤੇ ਅਸੀਂ ਉਹਨਾਂ ਨੂੰ ਫਲਾਣੇ ਫਲਾਣੇ ਮੋਟਰਸਾਈਕਲ ਨਾਲ ਸਨਮਾਨਿਤ ਕਰਾਂਗੇ। ਸਮਰਾ ਸਾਹਿਬ, ਸਾਨੂੰ ਠੀਕ ਹੈ ਤੁਹਾਡੇ ਕੋਲੇ ਪੈਸਾ ਬਹੁਤ ਹੈ, ਪਰ ਹਲਕਾ ਧਰਮਕੋਟ ਦੇ ਲੋਕਾਂ ਨੇ ਤੁਹਾਡੇ ਪੈਸੇ ਨੂੰ 2 ਵਾਰ ਨਕਾਰਿਆ। ਜਿਹੜਾ ਤੁਹਾਡੇ ਵਿੱਚ ਗਰੂਰ ਆ ਤੁਹਾਡੇ ਪੈਸਿਆਂ ਦਾ, ਪੈਸਾ ਕੋਈ ਵੱਡੀ ਚੀਜ਼ ਨਹੀਂ। ਮੰਨਦੇ ਆ ਸਾਡੇ ਕੋਲੇ ਪੈਸਾ ਨਹੀਂ ਹੈਗਾ। ਅਸੀਂ ਤੁਹਾਡੇ ਵਾਂਗੂ ਸਮਗਲਿੰਗਾਂ ਨਹੀਂ ਕੀਤੀਆਂ, ਅਸੀਂ ਤੁਹਾਡੇ ਵਾਂਗੂ ਸਰਪੰਚੀਆਂ, ਪੰਚੀਆਂ, ਚੇਅਰਮੈਨੀਆਂ ਨਹੀਂ ਵੇਚੀਆਂ, ਅਸੀਂ ਤੁਹਾਡੇ ਵਾਂਗੂ ਗਰੰਟਾਂ ਨਹੀਂ ਖਾਧੀਆਂ, ਅਸੀਂ ਤੁਹਾਡੇ ਵਾਂਗੂ ਰੇਤਾ ਨਹੀਂ ਵੇਚੀ। ਅਸੀਂ ਆਮ ਘਰਾਂ ਦੇ ਧੀਆਂ ਪੁੱਤ ਸਰਪੰਚ ਬਣਾਏ ਆ, ਦੋ ਦੋ ਕਿੱਲੇ ਵਾਲੇ ਅਸੀਂ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਬਣਾਏ ਆ। ਸਾਨੂੰ ਆਪਦੇ ਪੈਸੇ ਦੀ ਧੌਂਸ ਨਾ ਵਿਖਾਓ। ਹਲਕਾ ਧਰਮਕੋਟ ਦਾ ਬੱਚਾ ਬੱਚਾ ਜਾਣਦਾ ਇਹ ਜਿਹੜਾ ਤੁਸੀਂ ਪੈਸਾ ਬਣਾਇਆ ਕਿਵੇਂ ਬਣਾਇਆ। ਪਿਛਲਾ ਹਿਸਾਬ ਤਾਂ ਪਹਿਲਾਂ ਸਰਪੰਚਾਂ ਨਾਲ ਕਰ ਜਿਆ ਜੇ, ਜਿਹੜੇ ਸਰਪੰਚਾਂ ਤੋਂ ਪੈਸੇ ਲੈ ਕੇ ਤੁਸੀਂ ਉਹਨਾਂ ਨੂੰ ਸਰਪੰਚੀਆਂ ਦਿੱਤੀਆਂ ਸਨ। ਤੁਹਾਡਾ ਚੈਲੰਜ ਕਬੂਲ, ਤੁਹਾਡੇ ਪਿੰਡ ਆ ਰਿਹਾ ਕੱਲ੍ਹ ਨੂੰ 10 ਵਜੇ, ਡੋਪ ਟੈਸਟ ਕਰ ਲਿਆ ਜੇ, ਟੀਮ ਵੀ ਤੁਹਾਡੀ ਹੋਊਗੀ, ਪਿੰਡ ਵੀ ਤੁਹਾਡਾ ਹੋਊਗਾ। 10 ਵਜੇ ਪਹੁੰਚੂਗਾ, ਆਪਦੇ ਡਾਕਟਰਾਂ ਦੀ ਟੀਮ ਸੱਦ ਲਿਆ ਜੇ, ਫਿਰ ਨਾ ਕਿਹਾ ਜੇ ਵੀ ਇਹ ਆਪਦੀ ਟੀਮ ਲੈ ਕੇ ਆਇਆ ਤੇ ਆਪਦਾ ਡੋਪ ਟੈਸਟ ਸਹੀ ਕਰ ਗਿਆ। ਤੁਹਾਡੀ ਟੀਮ ਤੋਂ 10 ਵਜੇ ਡੋਪ ਟੈਸਟ ਕਰਾਉਂਗਾ। ਭੱਜਿਆ ਜੇ ਨਾ, ਆ ਜਾਇਆ ਜੇ ਲੋਹਗੜ੍ਹ ਪਿੰਡ ਦੇ ਵਿੱਚ ਕੱਲ੍ਹ ਨੂੰ 10 ਵਜੇ ਮਿਲਦੇ ਹਾਂ।